ਹਾਂਜੀ, ਰਾਤ ਦੇ 12, 12:30 ਦਾ ਟਾਈਮ ਆ ਤੇ ਸਾਡੇ ਅਜਨਾਲੇ ਸ਼ਹਿਰ ਪਾਣੀ ਆ ਗਿਆ ਵਾ ਤੇ ਸਾਰੇ ਮੋਟਰਸਾਈਕਲ, ਟਰੈਕਟਰ ਲੈ ਕੇ, ਗੱਡੀਆਂ ਲੈ ਕੇ ਭੱਜੇ ਫਿਰਦੇ ਆ। ਤੇ ਤੁਸੀਂ ਦੇਖ ਸਕਦੇ ਹੋ, 12:30 ਦਾ ਟਾਈਮ ਆ ਤੇ ਲੋਕਾਂ ਨੂੰ ਫਿਕਰ ਪੈ ਗਿਆ, ਸਭ ਭੱਜੇ ਫਿਰਦੇ ਆ, ਸਭ ਗਏ ਆ ਰਾਤ ਨੂੰ ਵੇਖਣ, ਪਾਣੀ ਆ ਗਿਆ ਲਾਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ 12:30 ਦਾ ਟਾਈਮ ਆ ਤੇ ਸਾਰੇ ਜਾਣੇ ਪਾਣੀ ਵੇਖਣ ਡਏ ਆ, ਮਤਲਬ ਸੜਕ ਤੇ ਆ ਗਿਆ ਪਾਣੀ, ਵੇਖਣ ਜਾਂਦੇ ਆ। ਕੋਈ ਟਰੈਕਟਰ, ਕੋਈ ਗੱਡੀਆਂ, ਕੋਈ ਮੋਟਰਸਾਈਕਲ, ਜਿਵੇਂ ਜਿਵੇਂ ਸਭ ਭੱਜੇ ਫਿਰਦੇ ਆ ਰਾਤ ਨੂੰ। ਤੇ ਟੈਨਸ਼ਨ ਹੋ ਗਈ ਆ ਪਾਣੀ ਦੀ, ਪਾਣੀ ਨੂੰ ਵੇਖ ਕੇ, ਮਤਲਬ ਕਿ ਨਹੀਂ ਤਾਂ ਸੌਣਾ ਸੀ, ਹੁਣ ਟੈਨਸ਼ਨ ਹੋ ਗਈ ਸਮਾਨ ਸਾਂਭਣ ਦੀ ਸਾਰਿਆਂ ਨੂੰ। ਹਾਂਜੀ, ਟਾਈਮ ਆ 12:30 ਵਜੇ ਤੇ ਸਾਰੇ ਜਣੇ ਵੇਖਣ ਜਾਂਦੇ, ਪਾਣੀ ਲਾਗੇ ਆ ਗਿਆ ਵਾ। ਦੀਦੀ, ਆ ਗਿਆ ਲਾਗੇ? ਕਿੱਥੇ ਕੁ ਆ ਗਿਆ? ਅੱਛਾ, ਇੱਥੇ ਤਾਂ ਸ਼ਾਮ। ਹਾਂਜੀ, ਰਾਤ ਦੇ ਹੁਣ 12:45 ਦਾ ਟਾਈਮ ਆ ਤੇ ਤੁਸੀਂ ਦੇਖ ਸਕਦੇ ਹੋ। ਕਿਉਂਕਿ ਪਾਣੀ ਲਾਗੇ ਆ ਗਿਆ ਸਾਡੇ ਤੇ ਸਾਰੇ ਵੇਖਣ ਜਾਂਦੇ, ਸਾਰਿਆਂ ਨੂੰ ਟੈਨਸ਼ਨ ਹੋਈ ਪਈ ਆ ਸਮਾਨ ਸਾਂਭਣ ਦੀ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ ਜਿੱਥੇ ਜਿੱਥੇ ਪਾਣੀ ਆਇਆ ਵਾ। ਤੇ ਹੁਣ ਇਹ ਹੀ ਟੈਨਸ਼ਨ ਲੱਗੀ ਆ ਕਿ ਹੁਣ ਕੀ ਬਣੂ, ਕੀ ਹੋਊਗਾ। ਤੇ ਸਾਰੇ ਜਾਣੇ ਜਾਗਣ ਡਏ ਆ, ਸਾਰੇ ਲੋਕ। ਚਲੋ ਚੱਲੀਏ। ਅੱਛਾ ਬਾਬਾ, ਸਪੀਡ ਅੰਦਰ ਸਾਰਾ ਭਰਿਆ ਪਿਆ ਨਾ। ਅੱਛਾ, ਭਰਿਆ ਪਿਆ ਸਾਰਾ। ਤੁਸੀਂ ਦੇਖ ਸਕਦੇ ਹੋ, ਪਾਣੀ ਬਹੁਤ ਜ਼ਿਆਦਾ ਆ ਗਿਆ ਸਾਡੇ ਸ਼ਹਿਰ ਤੇ ਲਾਗੇ ਇੱਥੇ ਕੀਰਤਨ ਦਰਬਾਰ ਲੱਗਦਾ, ਬਹੁਤ ਪਾਣੀ ਆ ਗਿਆ, ਸਪੀਡਾਂ ਨਾਲ ਹੀ ਪਾਣੀ ਆ ਗਿਆ ਆ। ਦੋ ਚਾਰ ਘਰ ਵਿੱਚ ਆ ਗਏ ਆ ਪਾਣੀ ਦੇ।
ਆ ਵੀ ਆ ਡੱਕਾ ਡੁੱਕੇ ਲੱਗੇ, ਨਹੀਂ ਤਾਂ ਭਰ ਦੇਣਾ ਹੈਗਾ। ਉਹ ਨਹੀਂ ਡਿਆ ਲੱਗਦਾ ਇੱਧਰ।
ਜਿਹੜਾ ਪਾਣੀ ਹੈਗਾ ਘਰਾਂ ਨੂੰ
ਉਦੋਂ ਆਇਆ ਹੈ। ਮੈਂ 10 12 ਸਾਲ ਦੀ।
ਦੋਨੋਂ ਸਾਈਡਾਂ ਦੇ ਉੱਤੇ ਜਿਹੜਾ ਪਾਣੀ ਆ, ਉਹ ਘਰਾਂ ਦੇ ਵਿੱਚ ਜਿਹੜਾ ਉਹ ਭਰ ਚੁੱਕਾ ਹੈ। ਇਸ ਸਮੇਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜਾ ਹੁਣ ਪਾਣੀ ਹੈ ਉਸਨੂੰ ਅਜਨਾਲਾ ਦੇ ਕੁਛ ਏਰੀਏ ਦੇ ਵਿੱਚ
ਵਾਲਾ ਇਹਨਾਂ ਦਾ ਪਾਣੀ ਮੁੱਕ ਵੀ ਗਿਆ।
ਤੁਸੀਂ ਦੇਖ ਸਕਦੇ ਹੋ ਸਾਡੇ ਸ਼ਹਿਰ ਵੇਖੋ, ਚਾਰ ਚੁਫੇਰੇ ਪਾਣੀ ਆ ਗਿਆ ਸੜਕਾਂ ਤੇ, ਬਹੁਤ ਜ਼ਿਆਦਾ ਪਾਣੀ ਆਉਣ ਡਿਆ ਵਾ।
ਨਹੀਂ ਜਾਣਾ ਹੁਣ ਗਾਂਹ।
ਆਹੋ, ਐਵੇਂ ਗੰਦ ਪੈਣਾ ਵਾ।
ਪਾਣੀ ਆ ਗਿਆ ਤੇ ਅਟੈਕ ਆਉਣ ਡਿਆ ਨਾ ਨਾਲੀਆਂ ਦਾ, ਇਹਨਾਂ ਇਹੋ ਹੀ ਚੜਨਾ ਤਾਂ।
ਤੁਸੀਂ ਦੇਖ ਸਕਦੇ ਹੋ ਕਿ ਪਾਣੀ ਬਹੁਤ ਜ਼ਿਆਦਾ ਇੱਧਰ ਪੈਲੀਆਂ 'ਚ, ਘਰਾਂ 'ਚ ਆ ਗਿਆ ਵਾ। ਇਹ ਸਾਡੀ ਬੈਕ ਸਾਈਡ ਆ ਤੇ ਆ ਵੀ ਸਕਦਾ ਵਾ, ਡਰ ਵੀ ਆਉਣ ਦਾ। ਬਾਕੀ ਆ ਜਿਹੜੀ ਪਿੱਛੇ ਸੜਕ ਆ, ਇਹ ਤਾਂ ਸਾਰੀ ਭਰ ਗਈ, ਪੈਲੀਆਂ, ਇੱਥੇ ਪਾਣੀ ਆ ਗਿਆ ਤੇ ਚਾਰ ਚੁਫੇਰੇ ਪਾਣੀ ਆ ਗਿਆ ਵਾ ਤੇ ਲਾਈਟ ਵੀ ਹੋ ਗਈ ਬੰਦ। ਦੇਖੋ, ਬਹੁਤ ਮਾੜੇ ਹਾਲਾਤ ਆ, ਬਹੁਤ ਜ਼ੋਰਾਂ ਸ਼ੋਰਾਂ ਨਾਲ ਪਾਣੀ ਆਇਆ, ਰਾਤ ਆਇਆ ਵਾ, ਰਾਤ ਛੱਡਿਆ ਵਾ ਉਹਨਾਂ ਨੇ। ਆਹ ਸੜਕ ਹੈ ਇੱਧਰ ਜਿੱਥੋਂ ਦੀ ਆਪਾਂ ਜਾਂਦੇ ਲੰਘਦੇ ਆ, ਸਭ ਮੋਟਰਸਾਈਕਲ ਗੱਡੀਆਂ ਲੰਘਦੀਆਂ ਸਭ, ਪਰ ਇਸ ਟਾਈਮ ਬੰਦ ਆ ਕਿਉਂਕਿ ਪਾਣੀ ਆ ਸੜਕ ਤੇ।
ਇੱਧਰੋਂ ਵੀ ਪਾਣੀ ਆ। ਆਹ ਸੜਕ ਤੇ ਪਾਣੀ ਆਇਆ। ਉਹ ਹੁਣ ਸੜਕ ਤੇ ਸੱਕੀ ਸਭ ਸੇਮ ਹੋਇਆ ਪਿਆ। ਹਾਂ,
ਉਹ ਜਾ ਮੈਂ ਨਹੀਂ ਜਾਣਾ, ਮੈਨੂੰ ਡਰ ਲੱਗਦਾ।
ਆ ਮੈਂ ਪਾਣੀ ਇੱਥੋਂ ਕੀ ਕਰਨ ਦਿਆ?
ਉਹ ਪਾਣੀ ਲੀਕ ਹੋਣ ਡਿਆ ਈ। ਓ ਮਾਈ ਗੋਡ,
ਓ ਮਾਈ,
ਭਰਾ ਮੈਂ ਨਹੀਂ।
ਆਏ ਵਿੱਚ ਨਾ ਜਾਓ, ਸੱਪ ਹੁੰਦੇ ਆ।
ਆਹੋ, ਵਾਹ, ਉਹ ਟੱਲੀ ਤੇ ਪੈਰ ਨੂੰ ਜੋਤ ਲੱਗੀ। ਉਹ ਆ ਜਾਓ ਲੋਟੂ, ਗੱਲ ਸੁਣ।
ਆਹੋ, ਸਾਰੇ ਚੱਲੀਏ। ਹਾਂਜੀ, ਪਾਣੀ ਬਹੁਤ ਜ਼ਿਆਦਾ ਆ ਗਿਆ ਵਾ ਤੇ ਚਾਰ ਚੁਫੇਰੇ ਪੈਲੀਆਂ 'ਚ ਪਾਣੀ ਆ, ਤੁਸੀਂ ਵੇਖ ਸਕਦੇ ਹੋ। ਬਾਕੀ ਉਹ ਸੜਕ ਆ ਤੇ ਉਹ ਪਰਲੇ ਪਾਸੇ ਸੱਕੀ ਆ, ਜੋ ਨਾਲਾ ਆ, ਸਭ ਸੇਮ ਹੋਇਆ ਪਿਆ ਸੜਕ ਵੀ, ਤੇ ਪਾਣੀ ਬਹੁਤ ਜ਼ਿਆਦਾ ਭਰਿਆ ਪਿਆ ਵਾ।
ਲੱਡੂ, ਓ ਲੱਡੂ, ਚਲਾਓ। ਆਇਆ ਭਰਾ ਵਾਪਸ।
ਆਹ ਗੰਡੋਏ ਆ ਗਏ ਗੰਦੇ ਜਿਹੇ,
ਆਂਦਾ ਸੀਮੈਂਟ ਬਜਰੀ ਲਿਆਓ, ਲੈਂਟਰ ਪਾਈਏ।
ਗੰਡੋਏ ਬੜੇ ਆ। ਇੱਧਰ ਵੀ ਪਾਣੀ ਦੂਸਰੀ ਸਾਈਡ ਤੇ। ਹਾਂ।
ਸਭ ਸੁੱਕ ਜੇ ਵਿੱਚ।